ਮੈਨੂੰ ਸਮਾਂ ਔਰ ਆਪਣਾ ਸਥਾਨ ਦੱਸ ਦੇਣਾ ਭਾਜੀ, ਜਿੱਥੇ ਤੁਸੀਂ ਮਿਲੋਗੇ ਮੈਂ ਖੁਦ ਆ ਜਾਵਾਂਗਾ ਚੱਲ ਕੇ।
ਮੈਂ ਯਾਰ ਕਮਾਲ ਹੈ, ਤੂੰ 2 ਦਿਨਾਂ ਦਾ ਭਾਲਦਾ ਫਿਰਦਾ, ਮੈਂ ਆਪਦੇ ਭਰਾ ਕੋਲੇ ਆਪ ਆ ਜਾਂਦਾ। ਕਿੱਥੇ ਆ ਤੁਸੀਂ?
ਮੈਂ ਤਾਂ ਜੀ ਇੱਥੇ ਹੀ ਰਹਿੰਦਾ ਜੀ, ਲੁਧਿਆਣੇ ਹੀ।
ਲੁਧਿਆਣੇ ਸੈਂਟਰਲ ਚ। ਅੱਜ ਕੱਲ ਬੀਜੇਪੀ ਦੇ ਸਪੋਕਸਪਰਸਨ ਹੋ?
ਜੀ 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 ਜੀ।
ਬੀਜੇਪੀ ਦਾ ਸਪੋਕਸਪਰਸਨ raja waring ਨੂੰ ਭਾਲੇ, ਹੋਰ ਆਪਾਂ ਨੂੰ ਕੀ ਚਾਹੀਦਾ ਵੀਰੇ, ਸਾਡਾ ਭਰਾ ਹੈ।
ਮੈਂ ਜੀ ਠੀਕ ਹੈ, ਮੈਂ ਬੀਜੇਪੀ ਦਾ ਸਪੋਕਸਪਰਸਨ ਹੈ ਜੀ।
ਤੁਹਾਡੇ ਘਰ ਦੀ ਲੋਕੇਸ਼ਨ ਕੀ ਹੈ?
ਸ਼ਿਵਾਜੀ ਨਗਰ ਹੈ ਜੀ।
ਸ਼ਿਵਾਜੀ ਨਗਰ ਕਿੱਥੇ?
ਆਪਣਾ ਸ਼ਿਵਾਜੀ ਨਗਰ ਦੇ ਵਿੱਚ ਜੀ, ਆਪਣਾ ਹਾਥੀ ਵਾਲਾ ਮੰਦਿਰ ਹੈ, ਉਹਦੇ ਕੋਲ ਹੀ ਹੈ।
ਸੈਂਟਰਲ ਦੇ ਵਿੱਚ। ਜੇ ਤੁਹਾਨੂੰ ਜ਼ਰੂਰੀ ਕੰਮ ਹੈ ਤਾਂ ਦੱਸੋ, ਆ ਹੁਣ ਤੋਂ 2.5 ਘੰਟਿਆਂ ਨੂੰ ਤੁਹਾਡੇ ਘਰ ਆ ਜਾ।
ਮੈਂ ਕਿਹਾ ਜੀ ਤੇ ਮੈਂ ਬੰਦਿਆਂ ਨੂੰ ਬੁਲਾ ਲਾਂਗਾ ਜੀ, ਜਦੋਂ ਤੁਸੀਂ ਕਹੋਗੇ ਮੈਂ ਤੁਹਾਡੇ ਕੋਲ ਖੁਦ ਚੱਲ ਕੇ ਆ ਜਾਵਾਂਗਾ, ਬਸ ਉਹਨਾਂ ਦੇ ਕੰਮ ਕਰ ਦੇਣਾ ਜੀ, ਬੜੀ ਮਿਹਰਬਾਨੀ ਹੋਏਗੀ।
ਨਹੀਂ ਨਹੀਂ, ਤੁਸੀਂ ਬੰਦਿਆਂ ਨੂੰ ਬੁਲਾ ਲਓ।
ਮੈਂ ਤਾਂ ਮੈਂ ਤੁਸੀਂ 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 ਸਵੇਰੇ ਇੱਕ